ਆ ਜਦੋਂ ਦਾ ਅਮਰਤਪਾਲ ਸਿੰਘ ਦੇ ਪ੍ਰੋਲ ਦੀ ਖਬਰ ਆਈ ਆ ਉਦੋਂ ਦੀਆਂ ਚੀਕਾਂ ਪਈਆਂ ਪਈਆਂ ਸਾਰੇ ਮੀਡੀਆ ਦੀਆਂ ਚੀਕਾਂ ਪਗੀਆਂ ਪਈਆਂ ਨੈਸ਼ਨਲ ਮੀਡੀਆ ਦੀਆਂ ਚੀਕਾਂ ਪਗੀਆਂ ਪਈਆਂ ਤੇ ਸੁਨੀਲ ਜਾਖੜ ਬਹੁਤ ਸਾਰੇ ਲੀਡਰ ਹੈ ਜਾਂ ਭਾਜਪਾ ਦੇ ਲੀਡਰ ਹੈ ਜਾਂ ਹੋਰ ਜਿਹੜੇ ਵਿਰੋਧੀ ਧਰਾਂ ਉਹਨਾਂ ਦੀਆਂ ਚੀਕਾਂ ਵੱਜੀਆਂ ਪਈਆਂ ਸੁਨੀਲ ਜਾਖੜ ਆ ਜਿਹੜਾ ਉਹ ਆਪ ਤਾਂ ਇਹ ਕੁਰਸੀ ਦੀ ਖਾਤਰ ਜਾਂ ਆਪਾਂ ਕਹਿ ਲਈਏ ਕਿ ਈਡੀ ਦੀ ਰੇਟ ਤੋਂ ਡਰਦੇ ਹੋਏ ਆਪ ਦੀ ਜਿਹੜੀ ਆ ਸਰਕਾਰ ਆ ਦੂਜੇ ਪਾਸੇ ਮੈਂਡਟ ਚ ਭਾਜਪਾ ਚ ਚਲੇ ਗਏ ਪਹਿਲਾਂ ਕਾਂਗਰਸ ਚ ਸੀ ਫਿਰ ਭਾਜਪਾ ਚ ਚਲੇ ਗਏ ਫੇਰ ਤੁਸੀਂ ਕਹਿੰਦੇ ਹੋ ਕਿ ਲਾਰੈਂਸ ਨੂੰ ਵੀ ਛੱਡ ਦੇਣਾ ਚਾਹੀਦਾ ਜੇ ਅਮਰਤਪਾਲ ਨੂੰ ਛੱਡਣਾ ਉਹ ਪਤੰਦਰੋ ਲਾਰੈਂਸ ਨੂੰ ਸਰਕਾਰ ਨੇ ਜੁੜਿਆ ਤੇ ਜਿਹੜਾ ਭਾਈ ਅਮਰਤਪਾਲ ਸਿੰਘ ਖਾਲਸਾ ਨੂੰ ਲੋਕਾਂ ਨੇ ਜੁੜਿਆ ਤੇ ਕੋਈ ਫਰਕ ਨਹੀਂ ਹੈਗਾ ਦੋਵਾਂ 'ਚ ਮਸਲਾ ਇੱਥੇ ਇਹੀ ਆਉਂਦਾ ਹੈ ਕਿ ਤੁਸੀਂ ਜਰਦੇ ਨਹੀਂ ਤੁਹਾਡੀਆਂ ਚੀਕਾਂ ਵੱਜੀਆਂ ਪਈਆਂ ਕਿ ਇਹ ਆ ਆ ਕਿੱਥੋਂ ਗਿਆ ਜਦੋਂ ਅਸੈਂਬਲੀ ਦੇ ਵਿੱਚ ਜਿੱਦਣ ਸੌ ਚੱਕਣੀ ਸੀ ਉਹਦੋਂ ਮਾੜੀ ਜੀ ਬਸ ਸਿਰਫ ਤੇ ਸਿਰਫ ਅਮਰਤਪਾਲ ਸਿੰਘ ਹੀ ਨਾ ਹੀ ਲਿਆ ਸੀ ਗੱਲਾ ਤੇ ਸਾਰੇ মিডিਆ ਚੈਨਲਾਂ ਨੇ ਸਾਰਿਆਂ ਨੇ ਪੂਰੇ 2-2 ਘੰਟੇ ਇੱਕੋ ਗੱਲ ਦਾ ਲਾਈਵ ਚਲਾਇਆ ਸੀ ਕਿ ਭਾਈ ਅਮਰਤਪਾਲ ਸਿੰਘ ਭਾਈ ਅਮਰਤਪਾਲ ਸਿੰਘ ਹੁਣ ਤੁਸੀਂ ਆਪ ਸੋਚ ਲਓ ਕਿ ਕਿੰਨਾ ਕੁ ਮਜੂਦ ਆ ਸੁਨੀਲ ਜਾਖੜ ਆ ਗਏ ਲਾਰਸ ਨੂੰ ਛੱਡਣ ਦੀਆਂ ਗੱਲਾਂ ਕਰ ਰਹੇ ਆ ਤੇ ਭਾਜਪਾ ਦੇ ਵਿੱਚ ਆ ਤੇ ਭਾਜਪਾ ਪੰਜਾਬ ਲਈ ਕਿੰਨਾ ਕੁ ਘਾਤਕ ਸਿੱਧ ਹੋ ਰਹੀ ਹੈ ਜਾਂ ਪਿਛਲੇ ਸਾਲਾਂ ਦੇ ਵਿੱਚ ਕਿੰਨਾ ਕੁ ਘਾਤਕ ਸਿੱਧ ਹੋਈ ਹੈ ਸਾਰਿਆਂ ਨੂੰ ਪਤਾ ਕਿਸਾਨੀ ਅੰਦੋਲਨ ਵੇਲੇ ਭਾਜਪਾ ਨੇ ਜੋ ਕੀਤਾ ਇਹ ਵੀ ਸਾਰਿਆਂ ਨੂੰ ਪਤਾ ਤੇ ਫੇਰ ਬੀਜੇਪੀ ਦੇ ਜਿਹੜੇ ਵਿੱਚ ਲੀਡਰ ਆ ਉਹੀ ਗੱਲ ਹੋ ਜਾਂਦੀ ਆ ਕਿ ਇੱਕ ਬੰਦਾ ਕਹਿੰਦਾ ਸੀਗਾ ਕਿ ਪਹਿਲਾਂ ਗਰੇਵਾਲ ਨੂੰ ਗਾਲਾਂ ਕੱਢਣ ਗਾਲਾਂ ਸੋਨਾ 'ਤੇ ਰੱਖਿਆ ਸੀਗਾ ਤੇ ਹੁਣ ਰੱਖ ਲਿਆ ਇਹਨੂੰ ਸਰੀਲ ਜਾ ਖੜਨੂੰ ਕਿ ਭਾਈ ਤੂੰ ਗਾਲਾਂ ਸੁਣ ਲਿਆ ਕਰ ਜਿੰਨੀਆਂ ਲੋਕਾਂ ਦੀਆਂ ਸੁਣਨੀਆਂ ਬਾਕੀ ਕਮੈਂਟਾਂ ਦੇ ਵਿੱਚ ਵੇਖ ਲਿਆ ਕਰੋ ਤੁਹਾਨੂੰ ਪਤਾ ਲੱਗ ਜਾਂਦਾ ਸੋ ਚੀਕਾਂ ਵੱਜੀਆਂ ਪਈਆਂ ਇੰਨੀਆਂ ਚੀਕਾਂ ਵੱਜੀਆਂ ਪਈਆਂ ਕਿ ਸਰਕਾਰ ਨੇ ਇਸ ਹਾਲ ਤੱਕ ਵਿਰੋਧੀਆਂ ਨੇ ਤੇ ਸਰਕਾਰ ਨੇ ਤੇ ਛਰਾਰਤੀ ਅੰਸਰਾਂ ਨੇ ਇੱਕ ਪਲਾਨ ਜਾਰੀ ਕਰਤਾ ਕਿ ਭਾਈ ਅਮਰਪਾਲ ਸਿੰਘ ਦੇ ਮਾਤਾ ਤੇ ਘਰ ਦੇ ਜਿਹੜਾ ਇੱਕ ਰੂਟ ਪਲਾਨ ਬਣਾਤਾ ਕਿ ਦਿੱਲੀ ਵੱਲ ਨੂੰ ਰਵਾਨਾ ਹੋ ਰਿਹਾ ਵੱਡੇ ਕਾਫਲੇ ਦੇ ਨਾਲ ਸੋ ਮਤਲਬ ਇੱਕ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੌਣ ਕਰ ਰਿਹਾ ਸੋ ਮਸਲਾ ਇੱਥੇ ਹੀ ਆਉਂਦਾ ਕਿ ਚੀਕਾਂ ਤਾਂ ਵੱਜੀਆਂ ਪਈਆਂ ਕਿ ਪਹਿਲਾਂ ਇਹਨਾਂ ਨੂੰ ਆਏ ਸੀ ਵੀ ਆਪੇ ਅੰਦਰ ਬੈਠਾ ਰਹੂਗਾ ਇਹ ਤਾਂ ਬਾਹਰ ਆਉਣਾ ਨਹੀਂ ਇਹਨੇ ਵੋਟਾਂ 'ਚ ਖੜੇ ਹੋਣਾ ਨਹੀਂ ਹੁਣ ਵੋਟਾਂ 'ਚ ਖੜਾ ਹੋ ਗਿਆ ਫਿਰ ਇਹਨਾਂ ਨੂੰ ਆਏ ਹੋ ਗਿਆ ਵੀ ਇਹ ਹੁਣ ਬਾਹਰ ਨਹੀਂ ਆਉਂਦਾ ਇਹ ਸੌਂ ਨਹੀਂ ਚੱਕਦਾ ਹੁਣ ਸੌਂ ਚੱਕਣ ਦੀ ਮਨਜ਼ੂਰੀ ਮਿਲ ਗਈ ਹੁਣ ਇਹਨਾਂ ਦੀਆਂ ਚੀਕਾਂ ਨਿਕਲੀਆਂ ਪਈਆਂ ਵੀ ਕਿਤੇ ਬਾਹਰ ਰਾਜੇ ਵੀ ਸੋਸ਼ਲ ਐਕਟੀਵਿਟੀ ਵਾਸਤੇ ਆਏ ਆ ਜੇ ਜੋ ਆਜੇ ਇਹ ਟਾਰਗੇਟ ਸਿਰਫ ਤੇ ਸਿਰਫ ਕੱਲਾ ਭਾਈ ਅਮਰਤਪਾਲ ਸਿੰਘ ਖਾਲਸਾ ਨੂੰ ਇਹ ਟਾਰਗੇਟ ਜਿਹੜੇ ਬੰਦੀ ਸਿੰਘ ਕਦੋਂ ਦੇ ਜੇਲ੍ਹਾਂ ਦੇ ਵਿੱਚ ਬੰਦਾ ਉਹਨਾਂ ਨੂੰ ਵੀ ਸਿੱਧਾ ਟਾਰਗੇਟ ਕਰੀ ਜਾਂਦਾ ਸੁਨੀਲ ਜਾਖੜ ਇਹ ਉਹਨਾਂ ਨੂੰ ਵੀ ਇਸ਼ਾਰਾ ਕਰ ਰਿਹਾ ਰਵਨੀਤ ਬਿੱਟੂ ਵੀ ਉਹਨਾਂ ਨੂੰ ਵਾਰੀ ਵਾਰੀ ਇਸ਼ਾਰਾ ਕਰ ਰਿਹਾ ਕਿ ਨਹੀਂ ਆਉਂਦੇ ਬਾਹਰ ਨਹੀਂ ਛੱਡਨੇ ਅਸੀਂ ਇਹ ਇਹ ਸਿਸਟਮ ਹੈ ਇਹਨਾਂ ਦਾ ਕਿਉਂਕਿ ਇਹਨਾਂ ਨੇ ਸਪਸ਼ਟ ਹੀ ਕਹਿਤਾ ਕਿ ਭਾਈ ਅਸੀਂ ਛੱਡਣਾ ਹੀ ਨਹੀਂ ਕਿਉਂਕਿ ਅਮਿਤ ਸ਼ਾਹ ਨੇ ਰਵਨੀਤ ਬਿੱਟੂ ਤੇ ਇੱਕ ਇੱਕ ਗੱਲ ਕਹੀ ਸੀ ਕਿ ਕਿ ਰਵਨੀਤ ਬਿੱਟੂ ਹਮਾਰਾ ਯਾਰ ਹੈ ਔਰ ਇਨਕੇ ਜੋ ਪਰਿਵਾਰ ਕੇ ਸਾਥ ਹੋਇਆ ਉਹਨਾਂ ਦੋਸ਼ੀਓਂ ਕੋ ਹਮ ਕਭੀ ਨਹੀਂ ਮਾਫ ਕਰੇਂਗੇ ਤੇ ਇੱਕ ਵਾਰ ਸੇ ਰਵਨੀਤ ਬਟੂਏ ਗੱਲ ਕਹੀ ਜਾਂਦਾ ਵੀ ਅਸੀਂ ਛੜ ਦਿਆਂਗੇ ਅਸੀਂ ਛੜਾ ਦਿਆਂਗੇ ਅਸੀਂ ਤੁਹਾਡੇ ਨਾਲ ਖੜੇ ਆ ਸੋ ਇਹ ਕਦੇ ਵੀ ਨਹੀਂ ਹੋ ਸਕਦਾ ਕਿ ਸੈਂਟਰ ਸਰਕਾਰ ਭਾਜਪਾ ਸਰਕਾਰ ਜਿਹੜੀ ਆ ਉਹ ਸਿੱਖਾਂ ਦੇ ਹੱਕ ਦੇ ਵਿੱਚ ਖੜੇ ਹਾਂ ਡਰਾਮੇਬਾਦੀ ਕਰ ਸਕਦੇ ਆ ਦਰਬਾਰ ਸਾਹਿਬ ਆ ਕੇ ਜਿਹੜਾ ਕਰਚੀਆਂ ਹੱਥ ਦੇ ਵਿੱਚ ਫੜ ਕੇ ਲੰਗਰ ਦੇ ਵਿੱਚ ਸੇਵਾ ਕਰ ਸਕਦੇ ਆ ਸਿਰਫ ਤੇ ਸਿਰਫ ਸਿੱਖਾਂ ਨੂੰ ਮੂਰਖ ਬਣਾਉਣ ਵਾਸਤੇ ਤੇ ਇਹਨਾਂ ਨੂੰ ਮੂਰਖ ਕਿਵੇਂ ਬਣਾਇਆ ਜਾਵੇ ਫਿਰ ਇਹ ਮੰਦਰਾਂ ਦੇ ਵਿੱਚ ਜਾਂਦੇ ਆ ਮੂਰਖ ਬਣਾਉਣ ਵਾਸਤੇ ਫਿਰ ਹਰ ਥਾਂ ਦੇ ਉੱਤੇ ਜਾਂਦੇ ਆ ਮੂਰਖ ਬਣਾਉਣ ਵਾਸਤੇ ਉਸ ਧਰਮ ਦੇ ਲੋਕਾਂ ਨੂੰ ਕਿ ਅਸੀਂ ਇਹਨਾਂ ਤੋਂ ਵੋਟਾਂ ਲੈਣੀਆਂ ਸਟੈਂਡ ਇਹਨਾਂ ਦਾ ਵੀ ਕੋਈ ਨਹੀਂ ਸੋ ਭਾਈ ਅਮਰਿਤਪਾਲ ਸਿੰਘ ਖਾਲਸਾ 5 ਤਰੀਕ ਨੂੰ ਦਿੱਲੀ ਵਿਖੇ ਸੌ ਚੱਕਣ ਆ ਰਹੇ ਆ ਸੋ ਸਿਸਟਮ ਇਥੇ ਇਹੀ ਆਉਂਦਾ ਕਿ ਸਾਰੀ ਪੁਲਿਸ ਫੋਰਸ ਇਹਨਾਂ ਨੇ ਲਾਈ ਹੋਈ ਆ ਬਹੁਤ ਸਾਰੇ ਲੋਕਾਂ ਨੂੰ ਹੋ ਸਕਦਾ ਕੱਲ ਨੂੰ ਨજરਬੰਦ ਵੀ ਕੀਤਾ ਜਾ ਸਕੇ ਕਾਰਨ ਪ੍ਰਸ਼ਾਸਨ ਕਰੇਗਾ ਕਿਤੇ ਨਾ ਕਿਤੇ ਉੱਥੇ ਪਹੁੰਚ ਨਾ ਕਰ ਸਕਣ ਸੋ ਵੈਸੇ ਵੀ ਉੱਥੇ ਸਿਰ ਤੇ ਸਿਰਫ ਮਨਜ਼ੂਰੀ ਇਕੱਲੇ ਪਰਿਵਾਰ ਨੂੰ ਮਿਲਣਦੀ ਆ ਦਿੱਲੀ ਹੋਰ ਕਿਸੇ ਨੂੰ ਵੀ ਮਿਲਣ ਦੀ ਮਨਜ਼ੂਰੀ ਨਹੀਂ ਜਦੋਂ ਚੰਡੀਗੜ੍ਹ ਹੋਇਆ ਹੋਇਆ ਸੀ ਉਦੋਂ ਕੋਈ ਨਹੀਂ ਇਹਨੂੰ ਕੋਈ ਛੁੱਟੀ ਨਹੀਂ ਦਿੱਤੀ ਗਈ ਹੌਣ ਜਿਹੜਾ ਛੁੱਟੀਆਂ ਵੀ ਦੇ ਰਹੇ ਆ ਹੁਣ ਸਾਰਾ ਸਿਸਟਮ ਕਰ ਰਹੇ ਆ ਸੋ ਚੰਗੀ ਗੱਲ ਆ ਇੱਕ ਕਿ ਛੁੱਟੀ ਮਿਲ ਰਹੀ ਆ ਪਰੋਲ ਮਿਲੀ ਆ ਇੱਕ ਚੰਗਾ ਸੰਦੇਸ਼ ਆ ਜੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਸਿਸਟਮ ਤਹਿ ਚੱਲਾਂਗੇ ਤਾਂ ਹੋ ਸਕਦਾ ਵੈਸੇ ਬਹੁਤ ਸਾਰੇ ਲੋਕੇ ਰੌਲਾ ਪਾ ਰਹੇ ਆ ਕਿ ਸੌਣ ਸਵਿਧਾਨ ਦੀ ਗੱਲ ਕਿਉਂ ਕੀਤੀ ਹੁਣ ਸਵਿਧਾਨ ਦੀ ਗੱਲ ਕਿਉਂ ਕੀਤੀ ਹੁਣ ਸਵਿਧਾਨ ਦੇ ਅੰਡਰ ਕੋ ਆਏ ਜੇ ਸਿਵਨਜੀਤ ਸਿੰਘ ਮਾਣ ਐਮਪੀ ਬਣ ਕੇ ਸਵਿਧਾਨ ਦੇ ਅੰਡਰ ਸੌ ਚੱਕ ਸਕਦਾ ਆ ਫਿਰ ਭਾਈ ਅਮਰਤਪਾਲ ਸਿੰਘ ਖਾਲਸਾ ਕਿਉਂ ਨਹੀਂ ਫਿਰ ਹੋਰ ਨੌਜਵਾਨ ਆਗੂ ਕਿਉਂ ਨਹੀਂ ਆਪਾਂ ਇਹ ਇੱਕ ਪਾਸੇ ਤਾਂ ਆਪਾਂ ਇਹ ਕੰਨੇ ਆ ਕਿ ਆਪਾਂ ਇਹ ਦੱਸਣਾ ਕਿ ਅਸੀਂ ਹੈਗੇ ਆ ਤੇ ਫਿਰ ਆਪਾਂ ਇਸ ਬਹਾਨੇ ਵੀ ਦੱਸ ਸਕਦੇ ਆ ਵੀ ਅਸੀਂ ਹੈਗੇ ਆ ਭਾਵੇਂ ਕਿਸੇ ਮਾਮਲੇ ਦੇ ਵਿੱਚ ਆ ਜਾਓ ਇਹ ਹਰ ਵਾਰੀ ਕਹਿ ਦਿੰਦੇ ਆ ਕਿ ਰਾਜਨੀਤੀ ਸਾਡੀ ਰਾਜਨੀਤੀ ਸਾਡੀ ਤੇ ਫਿਰ ਰਾਜਨੀਤੀ ਇੱਧਰ ਕਿਉਂ ਨਹੀਂ ਹੋ ਸਕਦੀ ਬਾਈ ਹੋ ਸਕਦੀ ਆ ਕਿਤੇ ਨਾ ਕਿਤੇ ਕਿਤੇ ਵੀ ਭਾਵੇਂ ਰਾਜ ਦੀ ਗੱਲ ਕਰਨੀ ਆ ਜੇ ਕਿਤੇ ਨਾ ਕਿਤੇ ਆਪਾਂ ਨੂੰ ਕਿਸੇ ਵੀ ਸਿਸਟਮ ਦੀ ਚੱਲਣਾ ਪਵੇ ਤੇ ਰਾਜ ਦੀ ਗੱਲ ਵੀ ਹੋਵੇ ਕਰ ਲੈਣੀ ਚਾਹੀਦੀ ਆ ਸੋ ਇਹ ਸਿਸਟਮ ਆ ਸੋ ਜਿਨ੍ਹਾਂ ਦੀਆਂ ਚੀਕਾਂ ਵੱਜਣੀਆਂ ਉਹਨਾਂ ਦੀਆਂ ਵੱਜੀ ਜਾਣੀਆਂ ਉਹਨਾਂ ਦਾ ਕੋਈ ਹੱਲ ਨਹੀਂ ਉਹਨਾਂ ਨੇ ਐਂ ਹੀ ਅੰਨੀ ਰੋਣਾ ਪਾਈ ਜਾਣਾ ਸੋ ਭਾਜਪੀ ਸਰਕਾਰ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੀ ਭਾਈ ਅਮਰਤਪਾਲ ਸਿੰਘ ਖਾਲਸਾ ਉਹਨਾਂ ਦੇ ਸਾਥੀ ਜਾਂ ਅਮਰਸਰ ਸਾਹਿਬ ਵੇਖੇ ਜਿਹੜੇ ਨੌਜਵਾਨ ਆਗੂ ਬੰਦਾ ਉਹ ਸਾਰਿਆਂ ਨੂੰ ਇਹਨਾਂ ਨੇ ਜੇਲ੍ਹ ਦੇ ਵਿੱਚ ਛਿਟਿਆ ਤੇ ਅੱਜ ਇਹੀ ਦੁਆਰਾ ਫੇਰ ਰੌਲਾ ਪਾ ਰਹੇ ਆ ਬਹੁਤ ਕੁਛ ਚੱਲੂਗਾ ਆਉਣ ਵਾਲੇ ਸਮੇਂ ਦੇ ਵਿੱਚ ਸੋ ਪ੍ਰਮਾਤਮਾ ਮੁਰੇ ਅਰਦਾਸ ਕਰੋ ਪਉਣ ਵਾਲੇ ਸਮੇਂ ਦੇ ਵਿੱਚ ਭਾਵੇਂ ਜਿਵੇਂ ਮਰਜੀ ਆ ਹੋਰ ਨੌਜਵਾਨ ਜਿਹੜੇ ਆਗੂ ਆ ਉਹ ਵੀ ਖੜੇ ਹੋਣ ਰਾਜਨੀਤੀ ਦੇ ਵਿੱਚ ਵੀ ਆਉਣ ਸਿਰਫ ਇਹੀ ਦੱਸਣ ਲਈ ਕਿ ਹੈਗੇ ਆ ਜੇ ਤੁਸੀਂ ਉਸ ਮਾਮਲੇ 'ਚ ਨਹੀਂ ਤਾਂ ਅਸੀਂ ਇਸ ਮਾਮਲੇ 'ਚ ਆਵਾਂਗੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਪਤੇ